ਅੱਜ ਤਰਨ ਤਾਰਨ ਅਸੈਂਬਲੀ ਦਾ ਨਤੀਜਾ ਆਇਆ ਔਰ ਅੱਜ ਇੱਕ ਬੜੀ ਖੁਸ਼ੀ ਔਰ ਮਾਣ ਵਾਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹਰਮੀਤ ਸਿੰਘ ਸੰਧੂ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਨੇ। ਮੈਂ ਸਮਝਦਾ ਵੀ ਇਹ ਇਲੈਕਸ਼ਨ ਇਸ ਕਰਕੇ ਹੋਇਆ ਕਿ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਡਾਕਟਰ ਸੋਹਲ ਉੱਥੇ ਐਮਐਲਏ ਸਨ, ਉਹਨਾਂ ਦੀ ਬਿਮਾਰੀ ਕਰਕੇ ਅਕਾਲ ਚਲਾਣਾ ਕਰ ਗਏ ਔਰ ਕੁਦਰਤ ਦਾ ਭਾਣਾ ਸੀ ਔਰ ਉਸ ਭਾਣੇ ਕਰਕੇ ਇਹ ਚੋਣ ਦੁਬਾਰਾ ਹੋਈ। ਮੈਨੂੰ ਅੱਜ ਇਸ ਗੱਲ ਦੀ ਧਾਰਸ ਹੈ ਕਿ ਜਿਹੜਾ ਸਾਢੇ ਤਿੰਨ ਪੌਣੇ ਚਾਰ ਸਾਲ 'ਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਸਮੁੱਚੇ ਪੰਜਾਬ ਦੇ ਵਿੱਚ ਅੱਜ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਹੈ, ਕਿਉਂਕਿ ਤਰਨ ਤਾਰਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਟ੍ਰੈਡੀਸ਼ਨਲ ਪਾਰਟੀ ਸਨ, ਰਵਾਇਤੀ ਪਾਰਟੀਆਂ ਸਨ, ਬਹੁਤ ਉਹਨਾਂ ਨੇ ਕੂੜ ਪ੍ਰਚਾਰ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਕੀਤਾ, ਪਰ ਅੱਜ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇ ਕੇ ਇਹ ਸਾਬਤ ਕਰਤਾ ਕਿ ਜਿਹੜੀ ਆਮ ਆਦਮੀ ਪਾਰਟੀ ਦਾ ਏਜੰਡਾ ਸਮਾਜ ਦੇ ਹਰ ਵਰਗ ਨੂੰ ਸੁੱਖ ਦੇਣਾ, ਸਮਾਜ ਦੇ ਹਰ ਵਰਗ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ, ਉਹਦੇ ਲਈ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲ ਦੇ ਵਿੱਚ ਯਤਨਸ਼ੀਲ ਤੇ ਕਰਮਸ਼ੀਲ ਰਹੀ ਆ, ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ। ਅੱਜ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਜਿਹੜੀ ਕਾਂਗਰਸ ਪਾਰਟੀ ਆਪਣੇ ਆਪ ਦੇ ਵਿੱਚ ਬਹੁਤ ਕੁਝ ਗੱਲ ਕਰਦੇ ਸਨ ਔਰ ਇਹਨਾਂ ਦੇ ਲੀਡਰ ਹਮੇਸ਼ਾ ਹੰਕਾਰ ਦੇ ਵਿੱਚ ਭਰੇ ਹੁੰਦੇ ਸਨ ਔਰ ਜਿਸ ਤਰੀਕੇ ਦੀ ਸ਼ਬਦਾਵਲੀ ਇਹ ਮੁੱਖ ਮੰਤਰੀ ਜੀ ਦੇ ਖਿਲਾਫ ਵਰਤੇ ਸੀ, ਅੱਜ ਲੋਕਾਂ ਨੇ ਉਹਨਾਂ ਨੂੰ ਆਪਣੀ ਜਗ੍ਹਾ ਦੱਸਤੀ ਆ। ਅੱਜ ਉਹ ਪਾਰਟੀ ਨੂੰ ਚੌਥੇ ਨੰਬਰ ਤੇ ਆਉਣਾ ਪਿਆ। ਸੋ ਮੇਰੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਲੰਟੀਅਰ, ਵੱਡੇ ਤੋਂ ਵੱਡਾ ਲੀਡਰ ਲੋਕਾਂ ਦੀ ਸੇਵਾ ਵੱਲ ਸਮਰਪਿਤ ਆ। ਸਾਡੀ ਰਾਜਨੀਤੀ ਕੇਵਲ ਤੇ ਕੇਵਲ ਸੇਵਾ ਤੇ ਵਿਕਾਸ ਦੀ ਰਾਜਨੀਤੀ ਆ। ਅਸੀਂ ਨੀਵੇਂ ਹੋ ਕੇ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ, ਲੋਕਾਂ ਨੂੰ ਸੁੱਖ ਦੇਣ ਲਈ ਹਮੇਸ਼ਾ ਹੀ ਯਤਨਸ਼ੀਲ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਸਮਰਥਨ ਮਿਲਿਆ, ਉਹਦੇ ਤੋਂ ਸਾਨੂੰ ਹੋਰ ਪ੍ਰੇਰਨਾ ਮਿਲਦੀ ਆ, ਬਲ ਮਿਲਦਾ, ਤਾਂ ਕਿ ਹੋਰ ਹਿੰਮਤ ਦੇ ਨਾਲ ਆਪਾਂ ਲੋਕਾਂ ਦੀ ਜਿਹੜੀ ਆ ਉਹ ਸੇਵਾ ਕਰ ਸਕੀਏ। ਸੋ ਮੈਂ ਅੱਜ ਆਪਣੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਮਾਨ ਜੀ ਨੂੰ ਔਰ ਸਾਰੇ ਵਲੰਟੀਅਰ ਸਾਹਿਬਾਨ, ਆਫਿਸ ਬੇਅਰਰ ਸਾਹਿਬਾਨ, ਉਹਨਾਂ ਸਾਰਿਆਂ ਨੂੰ ਮੁਬਾਰਕ ਦੇਣਾ ਕਿ ਉਹਨਾਂ ਦੀ ਕੜੀ ਮਿਹਨਤ ਜਿਹੜੀ ਆ ਅੱਜ ਕੰਮ ਲੈ ਕੇ ਆਈ ਆ ਔਰ ਤਰਨ ਤਾਰਨ ਦੇ ਲੋਕਾਂ ਦਾ ਧੰਨਵਾਦ ਵੀ ਜਿਨ੍ਹਾਂ ਨੇ ਪਾਰਟੀ ਨੂੰ ਅਪਣਾ ਕੇ ਉਹਨਾਂ ਦੇ ਕੰਮ ਦੇ ਉੱਪਰ ਮੋਹਰ ਲਾਈ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਜਿਹੜਾ ਪਿਛਲੇ ਕਈ ਸਾਲਾਂ ਤੋਂ ਵਿਕਾਸ ਉੱਥੇ ਰੁਕਿਆ ਸੀਗਾ, ਅੱਜ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਊਗਾ। ਸੋ ਮੈਂ ਆਪਣੇ ਮੇਰੇ ਸਾਰੇ ਗੁਰਦਾਸਪੁਰ ਦੇ ਵਲੰਟੀਅਰ ਸਾਹਿਬਾਨ, ਆਫਿਸ ਬੇਅਰਰ ਸਾਹਿਬਾਨ, ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਉੱਥੇ ਜਾ ਕੇ ਮਿਹਨਤ ਵੀ ਕੀਤੀ ਔਰ ਸਾਨੂੰ ਤਕਰੀਬਨ ਕਈ ਏਰੀਆ ਐਸੇ ਮਿਲੇ ਸਨ ਜਿੱਥੇ ਜਾ ਕੇ ਮਿਹਨਤ ਕਰਕੇ ਅੱਜ ਕਾਮਯਾਬੀ ਮਿਲੀ ਆ। ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਸਮੂਹ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ। ਪਰਮੇਸ਼ਵਰ ਕਰੇ ਕਿ ਆਮ ਆਦਮੀ ਪਾਰਟੀ ਦੇ ਸਾਰੇ ਹੀ ਸਾਥੀ, ਸਾਰੇ ਅਹੁਦੇਦਾਰ, ਵਲੰਟੀਅਰ ਸਾਹਿਬਾਨ ਇਸੇ ਤਰੀਕੇ ਦੇ ਨਾਲ ਨੀਵੇਂ ਹੋ ਕੇ ਲੋਕਾਂ ਦੇ ਵਿਕਾਸ ਲਈ, ਲੋਕਾਂ ਦੀ ਸੇਵਾ ਲਈ ਹਮੇਸ਼ਾ ਹੀ ਤਰ ਤਿਆਰ ਰਹਿਣ ਔਰ ਲੋਕਾਂ ਦੀ ਸੇਵਾ ਲਈ ਕੋਈ ਕਸਰ ਜਿਹੜੀ ਆ ਉਹ ਨਾ ਛੱਡੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰਨ ਤਾਰਨ ਦੀ ਜੋ ਜਿਮਨੀ ਚੋਣ ਹੋਈ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਜੀ ਸੰਧੂ ਲਗਭਗ ਬਾਰਾਂ ਹਜ਼ਾਰ ਤੋਂ ਵੱਧ ਹੀ ਲੀਡ ਕਰ ਰਹੇ ਨੇ। ਸੋ ਉਹਨਾਂ ਦੀ ਜਿੱਤ ਜਿਹੜੀ ਆ ਲਗਭਗ ਤੈਅ ਹੋ ਗਈ ਆ। ਸੋ ਮੈਂ ਸਭ ਤੋਂ ਪਹਿਲੋਂ ਤੇ ਤਰਨ ਤਾਰਨ ਹਲਕੇ ਦੇ ਸਾਰੇ ਵੋਟਰਾਂ ਦਾ ਧੰਨਵਾਦ ਕਰਦਾ ਔਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ, ਆਮ ਆਦਮੀ ਪਾਰਟੀ ਦੇ ਸਾਡੇ ਜਿੰਨੇ ਸਪੋਰਟਰ ਨੇ, ਸਾਡੇ ਪਾਰਟੀ ਦੇ ਜਿੰਨੇ ਅਹੁਦੇਦਾਰ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਵਧਾਈ ਦਿੰਦਾ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਪਾਰਟੀ ਨੇ ਵੱਡੀ ਜਿੱਤ ਦਰਜ ਕੀਤੀ ਆ। ਔਰ ਵਿਸ਼ੇਸ਼ ਤੌਰ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕੰਪੇਨ ਜਿਹੜੀ ਆ ਉਹਦੀ ਕਮਾਂਡ ਆਪ ਸਾਂਭ ਕੇ ਤੇ ਪਿੰਡ-ਪਿੰਡ ਜਾ ਕੇ ਪਾਰਟੀ ਦੇ ਹੱਕ 'ਚ ਪ੍ਰਚਾਰ ਕੀਤਾ ਸੀ ਔਰ ਉਹਨਾਂ ਦੇ ਪ੍ਰਚਾਰ ਨੂੰ ਜਿਹੜਾ ਵਾ ਬੂਰ ਪਿਆ ਵਾ ਔਰ ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਆ। ਔਰ ਸਾਰੀਆਂ ਹੀ ਪਾਰਟੀਆਂ ਇਹਨੂੰ ਜਿਹੜਾ ਵਾ ਸਤਾਈ ਦਾ ਸੈਮੀਫਾਈਨਲ ਗਿਣਦੀਆਂ ਸੀ, ਸੋ ਸੈਮੀਫਾਈਨਲ ਅੱਜ ਆਮ ਆਦਮੀ ਪਾਰਟੀ ਨੇ ਬੜੀ ਵੱਡੀ ਲੀਡ ਨਾਲ ਜਿੱਤ ਲਿਆ ਵਾ ਔਰ ਗਾਂਹ ਫਾਈਨਲ ਵੀ ਜਿਹੜੀ ਆ ਜਿੱਤਣ ਦੀ ਜਿਹੜੀ ਆ ਉਹ ਤਿਆਰੀ ਹੁਣ ਤੋਂ ਹੀ ਜਿਹੜੀ ਆ ਵਿੱਢੀ ਜਾ ਚੁੱਕੀ ਆ। ਸੋ ਮੈਂ ਇੱਕ ਵਾਰ ਫੇਰ ਸਾਰੇ ਆਮ ਆਦਮੀ ਪਾਰਟੀ ਦੇ ਵੋਟਰ ਤੇ ਸਪੋਰਟਰਾਂ ਦਾ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਵਧਾਈ ਦਿੰਦਾ। ਔਰ ਅੱਜ ਅਸੀਂ ਹਲਕਾ ਕਾਦੀਆਂ ਦੇ ਜਿਹੜੇ ਸਾਡੇ ਪਾਰਟੀ ਦੇ ਅਹੁਦੇਦਾਰ ਆ, ਉਹਨਾਂ ਨੇ ਵੀ ਅਸੀਂ ਅੱਜ ਸੇਖਵਾਂ ਇੱਥੇ ਨਿਵਾਸ ਵਿਖੇ ਖੁਸ਼ੀ ਮਨਾਈ ਆ, ਲੱਡੂ ਵੰਡੇ ਆ ਔਰ ਬਹੁਤ ਵੱਡਾ ਉਤਸ਼ਾਹ ਆਮ ਆਦਮੀ ਪਾਰਟੀ ਨੂੰ ਸਾਰੇ ਪੰਜਾਬ 'ਚ ਮਿਲਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਕਿਉਂਕਿ ਤਰਨ ਤਾਰਨ ਦੀ ਜਨਤਾ ਨੇ ਅੱਜ ਬਿਗਲ ਵਜਾ ਦਿੱਤਾ ਦੋ ਹਜ਼ਾਰ ਸਤਾਈ ਲਈ।
ਔਰ ਇਹ ਕੰਮਾਂ ਦੀ ਤੇ ਵਿਕਾਸ ਦੀ ਜਿੱਤ ਹੋਈ ਹੈ, ਹੰਕਾਰ ਦੀ ਹਾਰ ਹੋਈ ਹੈ। ਜਿਹੜੀ ਪਾਰਟੀ ਹੰਕਾਰ ਕਰਦੀ ਸੀ, ਕਾਂਗਰਸ ਤੇ ਬੀਜੇਪੀ, ਉਹ ਚੌਥੇ ਤੇ ਪੰਜਵੇਂ ਨੰਬਰ ਤੇ, ਕੋਈ ਵਜੂਦ ਨਹੀਂ ਰਿਹਾ ਉਹਨਾਂ ਦਾ। ਅੱਜ ਆਮ ਆਦਮੀ ਪਾਰਟੀ ਕੰਮਾਂ ਤੇ ਵਿਕਾਸ ਦੇ ਨਾਲ ਬੁਲੰਦੀਆਂ ਤੇ ਜਾ ਰਹੀ ਹੈ ਔਰ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਜੋਰਾਂ ਸ਼ੋਰਾਂ ਨਾਲ ਬਣ ਰਹੀ ਹੈ।
ਰਾਮ ਜੀ। ਦੇਖੋ, ਜਦੋਂ ਵੀ ਜਿਹੜੀ ਸਰਕਾਰ ਜਿਹੜੇ ਸਧਾਰਨ ਪਰਿਵਾਰ ਹੈ, ਜਿਹੜੀ ਸਾਡੀ ਸਧਾਰਨ ਜਨਤਾ ਹੈ, ਉਹਨੂੰ ਪਿਆਰ ਕਰਨ ਦੀ ਨੀਤੀਆਂ ਲਾਏਗੀ, ਉਹਦਾ ਜਿਹੜਾ ਪ੍ਰੇਮ ਪਾਲੇਗੀ, ਉਹਨੂੰ ਕੋਈ ਵੀ ਨੀਵੇਂ ਥਾਂ ਨਹੀਂ ਬਿਠਾ ਸਕਦਾ। ਮੈਂ ਤਾਂ ਇੱਕੋ ਗੱਲ ਕਰਾਂਗਾ ਕਿ ਸਾਡੀ ਸਰਕਾਰ ਨੇ ਆਮ ਬੰਦੇ ਦੇ ਕੰਮ ਆਈ ਹੈ ਆਮ ਬੱਤੀ, ਆਮ ਐਜੂਕੇਸ਼ਨ ਤੇ ਆਮ ਹੈਲਥ ਸੁਵਿਧਾਵਾਂ। ਜਦੋਂ ਤੱਕ ਇਹ ਮੁੱਢਲੀਆਂ ਜ਼ਰੂਰਤਾਂ ਮਿਲਦੀਆਂ ਰਹਿਣਗੀਆਂ, ਉਹਦਾ ਧੰਨ ਧੰਨ ਜਿਹੜਾ ਪਰਮਾਤਮਾ ਵੀ ਕਰਦਾ ਰਹੇਗਾ ਤੇ ਅਸੀਂ ਵੀ ਕਰਦੇ ਪਏ ਤੇ ਜਨਤਾ ਨੇ ਵੀ ਆਪਣਾ ਡਿਸੀਜਨ ਜਿਹੜਾ ਹੈ ਐਸੇ ਲੈਵਲ ਦਿੱਤਾ ਹੈ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਕਿ ਮੈਂ ਉਸ ਪਾਰਟੀ ਨਾਲ ਜੁੜਿਆ ਜਿਹਦੀਆਂ ਨੀਤੀਆਂ ਜਿਹੜੀਆਂ ਹੈ ਉਹ ਆਮ ਬੰਦੇ ਨਾਲ ਹੈ। ਤੇ ਅੱਜ ਦੀ ਜਿੱਤ ਜਿਹੜੀ ਹੈ ਉਹਦਾ ਸਾਰੇ ਸ਼ਹਿਰ ਨੂੰ, ਸਾਰੇ ਪੰਜਾਬ ਨੂੰ ਇਹਦੀ ਵਧਾਈ ਹੈ, ਕਿਉਂਕਿ ਹਮੇਸ਼ਾ ਹੀ ਜਿਹੜੀਆਂ ਚੀਜ਼ਾਂ ਆ ਰਹੀਆਂ ਇਹ ਦੋ ਹਜ਼ਾਰ ਸਤਾਈ ਦਾ ਰਸਤਾ ਸਾਫ਼ ਕਰ ਰਹੀਆਂ। ਜੈ ਸ਼੍ਰੀ ਰਾਮ ਜੀ, ਜੈ ਸਾਈ ਰਾਮ।